ਕਾਰਨਾਂ ਪਿੱਛੇ ਸਪਸ਼ਟ ਨਹੀਂ ਕੀਤਾ ਗਿਆ ਕਿ ਆਖਰਕਾਰ ਕੀ ਕਾਰਨ ਸੀ ਜਿਸ ਕਾਰਨ ਇਹ ਹਮਲਾ ਕੀਤਾ ਗਿਆ ਹੈ।
ਆ ਜੰਡਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਏ ਆ। ਆ ਖਲੋਤਾ ਮੈਂ, ਜੇ ਕਿਸੇ ਮੰਡੀ ਦੇ ਵਿੱਚ ਜੁਰਤ ਆ ਤੇ ਪਿਓ ਦਾ ਪੁੱਤ ਆ ਤੇ ਇੱਥੇ ਗਾੜੀ ਆਵੇ, ਇੱਥੇ ਲੱਤਾਂ ਨਾ ਨਾ ਮੈਂ ਤੋੜਦੀਆਂ ਤੁਹਾਡੀਆਂ, ਤਾਂ ਤੁਸੀਂ ਪੁੱਤ ਯਾਦ ਕਰੋਗੇ।
ਜੰਡਿਆਲਾ ਗੁਰੂ ਦੀ ਦਾਣਾ ਮੰਡੀ ਤੋਂ ਇੱਕ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਅੱਜ ਉਸ ਮੁੱਦੇ ਤੇ ਗੱਲ ਕਰਦੇ ਹਾਂ ਜਿਸ ਤੇ ਲੋਕ ਜ਼ਿਆਦਾਤਰ ਗੱਲ ਕਰਨ ਤੋਂ ਪਾਸਾ ਹੀ ਵੱਟਦੇ ਰਹਿੰਦੇ ਨੇ।
ਇਹ ਪ੍ਰਵਾਸੀ ਆ ਪੰਜਾਬੀਆਂ ਦੇ ਗਲ ਪੈਣ ਡਏ ਆ, ਆ ਮੁੰਡੇ ਦੀ ਦਸਤਾਰ ਲਾਤੀ ਆ।
ਪ੍ਰਵਾਸੀ ਮਜ਼ਦੂਰਾਂ ਦੇ ਵਿਚਕਾਰ ਤੇ ਜੋ ਪੰਜਾਬ ਦੀ ਵਸੋਂ ਹੈ ਉਸ 'ਚ ਟਕਰਾਅ ਦੀ ਸਥਿਤੀ ਕਿਉਂ ਪੈਦਾ ਹੋ ਰਹੀ ਹੈ?
ਲੈ ਮੈਂ ਉਹਨਾਂ ਦੇ ਪਿਓ ਦਾ ਪੋਤਿਆਂ ਨਾ ਫੜ ਆ ਮੈਂ ਆ ਤੇ।
ਜੰਡਿਆਲਾ ਗੁਰੂ ਦੇ ਵਿੱਚ ਇਹ ਰਾਤ ਵੇਲੇ ਦੀ ਘਟਨਾ ਹੈ, ਜਿੱਥੇ ਕਿ ਇੱਕ ਜੋ ਵਿਅਕਤੀ ਆਪਣੀ ਗੱਡੀ ਵਿੱਚ ਜਾ ਰਿਹਾ ਸੀ, ਉਸਨੇ ਦੇਖਿਆ ਕਿ ਇੱਕ ਜੋ ਸਿੱਖ ਨੌਜਵਾਨ ਹੈ ਉਸ ਦੀ ਦਸਤਾਰ ਲਾਹੀ ਹੋਈ ਹੈ, ਉਸ ਦੇ ਉੱਤੇ ਪੰਦਰਾਂ ਤੋਂ ਵੀਹ ਨੌਜਵਾਨ ਹਮਲਾ ਕਰ ਰਹੇ ਨੇ। ਜਦੋਂ ਉਸਨੇ ਗੱਡੀ ਚੋਂ ਉਤਰ ਕੇ ਉਹਨਾਂ ਨੂੰ ਬਚਾਉਣਾ ਚਾਹਿਆ ਤਾਂ ਪਤਾ ਲੱਗਿਆ ਇਹ ਕੁਝ ਪ੍ਰਵਾਸੀ ਮਜ਼ਦੂਰ ਸੀ ਜੋ ਕਿ ਜੰਡਿਆਲਾ ਗੁਰੂ ਦੀ ਦਾਣਾ ਮੰਡੀ ਦੇ ਵਿੱਚ ਉੱਥੇ ਹੀ ਕੰਮ ਕਰਦੇ ਨੇ ਤੇ ਉਹਨਾਂ ਵੱਲੋਂ ਗਰੁੱਪ ਬਣਾ ਕੇ ਇਸ ਨੌਜਵਾਨ ਦੇ ਉੱਤੇ ਹਮਲਾ ਕੀਤਾ ਗਿਆ। ਹਮਲੇ ਦੇ ਕਾਰਨਾਂ ਪਿੱਛੇ ਸਪਸ਼ਟ ਨਹੀਂ ਕੀਤਾ ਗਿਆ ਕਿ ਆਖਰਕਾਰ ਕੀ ਕਾਰਨ ਸੀ ਜਿਸ ਕਾਰਨ ਇਹ ਹਮਲਾ ਕੀਤਾ ਗਿਆ ਹੈ। ਜਦੋਂ ਇਸ ਵਿਅਕਤੀ ਨੇ ਦੇਖਿਆ ਕਿ ਇਕੱਲੇ ਵਿਅਕਤੀ ਦੇ ਉੱਤੇ ਇੰਨੇ ਲੋਕ ਮਿਲ ਕੇ ਤਸ਼ੱਦਦ ਕਰ ਰਹੇ ਨੇ ਤਾਂ ਫਿਰ ਉਹ ਬਾਹਰ ਨਿਕਲਿਆ। ਉਸਨੇ ਜਾ ਕੇ ਉਹਨਾਂ ਨੂੰ ਲਲਕਾਰਿਆ ਤੇ ਕਿਹਾ ਕਿ ਹੁਣ ਤੁਸੀਂ ਮੇਰੇ ਤੇ ਹਮਲਾ ਕਰਕੇ ਦਿਖਾਓ, ਜੇਕਰ ਹਿੰਮਤ ਹੈ ਤਾਂ ਫਿਰ ਹੁਣ ਤੁਸੀਂ ਹਮਲਾ ਕਰੋ। ਉਸਨੇ ਇਹ ਗੱਲ ਵੀ ਕਹੀ ਕਿ ਤੁਸੀਂ ਇੱਥੇ ਕੰਮ ਕਰਨ ਦੇ ਲਈ ਆਏ ਹੋ, ਨਾ ਕਿ ਗੁੰਡਾਗਰਦੀ ਕਰਨ ਦੇ ਲਈ। ਪਰ ਇੱਥੇ ਇਹ ਵੀ ਗੱਲ ਜ਼ਰੂਰੀ ਹੈ ਕਿ ਇੱਕ ਘਟਨਾ ਦੇ ਨਾਲ ਪੂਰੀ ਦੀ ਪੂਰੀ ਕਿਸੇ ਕਮਿਊਨਿਟੀ ਨੂੰ, ਕਿਸੇ ਜਗ੍ਹਾ ਦੇ ਲੋਕਾਂ ਨੂੰ ਮਾੜਾ ਨਹੀਂ ਕਿਹਾ ਜਾ ਸਕਦਾ। ਐਸੇ 'ਚ ਇਹ ਘਟਨਾ ਤੋਂ ਬਾਅਦ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਵੱਖ-ਵੱਖ ਪੱਖ ਵੀ ਸਾਹਮਣੇ ਆ ਰਹੇ ਨੇ, ਜਿਸ ਦੇ ਵਿੱਚ ਕੁਝ ਲੋਕ ਕਹਿ ਰਹੇ ਨੇ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ, ਕੁਝ ਲੋਕ ਇਹ ਕਹਿ ਰਹੇ ਨੇ ਕਿ ਸਿਰਫ ਇਹਨਾਂ ਮਹਿਜ਼ ਚੰਦ ਲੋਕਾਂ ਦੇ ਵੱਲੋਂ ਕੀਤੇ ਹਮਲੇ ਕਰਕੇ ਕਿਸੇ ਪੂਰੇ ਇੱਕ ਰਾਜ ਦੇ ਲੋਕਾਂ ਨੂੰ ਆਪਣਾ ਨਿਸ਼ਾਨਾ ਨਹੀਂ ਬਣਾਇਆ ਜਾਣਾ ਚਾਹੀਦਾ। ਇਹ ਸਾਰੀਆਂ ਗੱਲਾਂ ਹੋ ਰਹੀਆਂ। ਫਿਲਹਾਲ ਇੱਥੇ ਸਮਝਦੇ ਆ ਕਿ ਇਸ ਤੋਂ ਬਾਅਦ ਅੱਗੇ ਕੀ ਹੋਇਆ। ਹਸਪਤਾਲ ਦੇ ਬਾਹਰ ਕੁੱਟਮਾਰ ਕੀਤੀ ਗਈ ਸੀ, ਜੋ ਡੰਡੇ ਲਾਠੀਆਂ ਦੇ ਨਾਲ ਹਮਲਾ ਕੀਤਾ ਗਿਆ, ਉਸਨੇ ਪੁਲਿਸ ਨੂੰ ਸੂਚਿਤ ਕੀਤਾ। ਹੁਣ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ, ਜਿੱਥੇ ਇਹ ਵੀ ਪਤਾ ਲੱਗਿਆ ਕਿ ਇਹਨਾਂ ਦੇ ਵਿੱਚ ਆਪਸੀ ਪਹਿਲਾਂ ਇੱਕ ਦੋ ਜਾਣਿਆਂ ਦੀ ਆਪਸੀ ਬਹਿਸਬਾਜ਼ੀ ਹੋਈ, ਉਸ ਤੋਂ ਬਾਅਦ ਦੇ ਵਿੱਚ ਉਸ ਵਿਅਕਤੀ ਦੇ ਕਹਿਣ ਤੇ ਜੋ ਬਾਕੀ ਉਸਦੇ ਹੋਰ ਸਾਥੀ ਸੀ, ਜੋ ਹੋਰ ਉਸਦੇ ਸਾਥੀ ਪ੍ਰਵਾਸੀ ਮਜ਼ਦੂਰ ਸੀ, ਉਹਨਾਂ ਨੇ ਮਿਲ ਕੇ ਉਸ ਤੇ ਹਮਲਾ ਕੀਤਾ। ਤਾਂ ਇਹ ਜੋ ਹਮਲਾ ਏ ਆਪਣੇ ਆਪ ਦੇ ਵਿੱਚ ਇੱਕ ਪੂਰਾ ਗਰੁੱਪ ਬਣਾ ਕੇ ਹਮਲਾ ਕੀਤਾ ਗਿਆ, ਜਿਸ ਘਟਨਾ ਦੀ ਨਿੰਦਾ ਹੁਣ ਕੀਤੀ ਜਾ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਹਮਲਾ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ, ਭਾਵੇਂ ਉਹ ਪੰਜਾਬ ਦੇ ਵਸਨੀਕ ਦੇ ਵੱਲੋਂ ਕਿਸੇ ਹੋਰ ਰਾਜ ਦੇ ਵਿਅਕਤੀ ਤੇ ਕੀਤਾ ਗਿਆ ਹੋਵੇ ਜਾਂ ਫਿਰ ਕਿਸੇ ਵੀ ਹੋਰ ਰਾਜ ਦੇ ਵਿਅਕਤੀ ਦੇ ਵੱਲੋਂ ਪੰਜਾਬ ਦੇ ਵਿਅਕਤੀ ਤੇ ਕੀਤਾ ਗਿਆ ਹੋਵੇ। ਕਾਨੂੰਨ ਨੂੰ ਹੱਥ 'ਚ ਲੈਣ ਦੀ ਇਜਾਜ਼ਤ ਕਿਸੇ ਨੂੰ ਵੀ ਨਹੀਂ ਹੈ। ਜੇਕਰ ਇੱਥੇ ਪੰਜਾਬ 'ਚ ਕੋਈ ਹੱਲ ਕੱਢਣਾ ਤਾਂ ਉਸ ਦੇ ਲਈ ਕੀ ਹੱਲ ਹੋਣਾ ਚਾਹੀਦਾ, ਇਸ ਦੇ ਅਨੁਸਾਰ ਤੁਹਾਨੂੰ ਇੱਕ ਸੂਝਵਾਨ ਹੱਲ ਇਸ ਦੇ ਲਈ ਕੀ ਲੱਗਦਾ ਜੋ ਕਿ ਗਰਮ ਖਿਆਲੀ ਨਾ ਹੋਵੇ ਪਰ ਉਸ ਹੱਲ ਦੇ ਨਾਲ ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕੀਤਾ ਜਾ ਸਕੇ, ਇਸ ਬਾਰੇ ਆਪਣੀ ਰਾਏ ਜ਼ਰੂਰ ਦਿਓ।
ਆ ਜੰਡਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਏ ਆ। ਆ ਖਲੋਤਾ ਮੈਂ, ਜੇ ਕਿਸੇ ਮੰਡੀ ਦੇ ਵਿੱਚ ਜੁਰਤ ਆ ਤੇ ਪਿਓ ਦਾ ਪੁੱਤ ਆ ਤੇ ਇੱਥੇ ਗਾੜੀ ਆਵੇ, ਇੱਥੇ ਲੱਤਾਂ ਨਾ ਨਾ ਮੈਂ ਤੋੜਦੀਆਂ ਤੁਹਾਡੀਆਂ, ਤੇ ਤੁਸੀਂ ਪੁੱਤ ਯਾਦ ਕਰੋਗੇ।
ਜੰਡਿਆਲਾ ਗੁਰੂ ਦੀ ਦਾਣਾ ਮੰਡੀ ਤੋਂ ਇੱਕ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਅੱਜ ਉਸ ਮੁੱਦੇ ਤੇ ਗੱਲ ਕਰਦੇ ਹਾਂ ਜਿਸ ਤੇ ਲੋਕ ਜ਼ਿਆਦਾਤਰ ਗੱਲ ਕਰਨ ਤੋਂ ਪਾਸਾ ਹੀ ਵੱਟਦੇ ਰਹਿੰਦੇ ਨੇ।
ਇਹ ਪ੍ਰਵਾਸੀ ਆ ਪੰਜਾਬੀਆਂ ਦੇ ਗਲ ਪੈਂਦੇ ਆ, ਆ ਮੁੰਡੇ ਦੀ ਦਸਤਾਰ ਲਾਤੀ ਆ।
ਪ੍ਰਵਾਸੀ ਮਜ਼ਦੂਰਾਂ ਦੇ ਵਿਚਕਾਰ ਤੇ ਜੋ ਪੰਜਾਬ ਦੀ ਵਸੋਂ ਹੈ ਉਸ 'ਚ ਟਕਰਾਅ ਦੀ ਸਥਿਤੀ ਕਿਉਂ ਪੈਦਾ ਹੋ ਰਹੀ ਹੈ?
ਲੈ ਮੈਂ ਉਹਨਾਂ ਦੇ ਪਿਓ ਦਾ ਪੋਤਿਆਂ ਨਾਲ ਫੜ ਆ ਮੈਂ ਆਇਆ ਤੇ।
ਜੰਡਿਆਲਾ ਗੁਰੂ ਦੇ ਵਿੱਚ ਇਹ ਰਾਤ ਵੇਲੇ ਦੀ ਘਟਨਾ ਹੈ, ਜਿੱਥੇ ਕਿ ਇੱਕ ਜੋ ਵਿਅਕਤੀ ਆਪਣੀ ਗੱਡੀ ਵਿੱਚ ਜਾ ਰਿਹਾ ਸੀ, ਉਸਨੇ ਦੇਖਿਆ ਕਿ ਇੱਕ ਜੋ ਸਿੱਖ ਨੌਜਵਾਨ ਹੈ ਉਸ ਦੀ ਦਸਤਾਰ ਲਾਹੀ ਹੋਈ ਹੈ, ਉਸ ਦੇ ਉੱਤੇ ਪੰਦਰਾਂ ਤੋਂ ਵੀਹ ਨੌਜਵਾਨ ਹਮਲਾ ਕਰ ਰਹੇ ਨੇ। ਜਦੋਂ ਉਸਨੇ ਗੱਡੀ ਚੋਂ ਉਤਰ ਕੇ ਉਹਨਾਂ ਨੂੰ ਬਚਾਉਣਾ ਚਾਹਿਆ ਤਾਂ ਪਤਾ ਲੱਗਿਆ ਇਹ ਕੁਝ ਪ੍ਰਵਾਸੀ ਮਜ਼ਦੂਰ ਸੀ ਜੋ ਕਿ ਜੰਡਿਆਲਾ ਗੁਰੂ ਦੀ ਦਾਣਾ ਮੰਡੀ ਦੇ ਵਿੱਚ ਉੱਥੇ ਹੀ ਕੰਮ ਕਰਦੇ ਨੇ ਤੇ ਉਹਨਾਂ ਵੱਲੋਂ ਗਰੁੱਪ ਬਣਾ ਕੇ ਇਸ ਨੌਜਵਾਨ ਦੇ ਉੱਤੇ ਹਮਲਾ ਕੀਤਾ ਗਿਆ। ਹਮਲੇ ਦੇ ਕਾਰਨਾਂ ਪਿੱਛੇ ਸਪਸ਼ਟ ਨਹੀਂ ਕੀਤਾ ਗਿਆ।